ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸੱਜਣੋ, ਅੱਜ ਦੀ ਆਪਣੀ ਵੀਡੀਓ ਬਣਾਉਣ ਦਾ ਮੇਨ ਮਕਸਦ ਇਹੀ ਹੈ ਜੀ ਵੀ ਜੋ ਪਸ਼ੂ ਨੂੰ ਆਪਾਂ feeding ਦਾ ਕਿਸ ਤਰ੍ਹਾਂ ਤਰੀਕਾ ਆਪਾਂ feeding ਦਾ ਅਪਣਾਈਏ ਤਾਂ ਜੋ ਆਪਣੇ ਪਸ਼ੂਆਂ ਨੂੰ ਕੀਤੀ ਗਈ feeding ਦੇ ਐਕਸਟਰਾ ਬੈਨੀਫਿਟ ਮਿਲਣ। ਉਸ ਸੰਬੰਧੀ ਆਪਾਂ ਵਿਚਾਰ ਚਰਚਾ ਤੇ ਪ੍ਰੈਕਟੀਕਲੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਪਹਿਲਾਂ ਜਿਹੜੇ ਸੱਜਣ ਆਪਣੇ YouTube channel ਤੇ Facebook page ਤੇ ਨਵੇਂ ਆਏ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਪੇਜ ਨੂੰ ਫੋਲੋ ਕਰਨਾ ਜੀ। ਤੇ ਬਾਕੀ ਹੋਰ ਸੱਜਣ ਕਮੈਂਟ ਕਰਦੇ ਰਹਿੰਦੇ, ਸੱਜਣਾਂ ਦਾ ਬਹੁਤ ਬਹੁਤ ਧੰਨਵਾਦ। ਚਲੋ ਆਪਾਂ ਵੀਡੀਓ ਸ਼ੁਰੂ ਕਰਦੇ, ਸਮਾਂ ਨਹੀਂ ਬਹੁਤਾ ਖਰਾਬ ਕਰਦੇ। ਤੇ ਸੱਜਣੋ, ਜਿਹੜੀ ਆਪਾਂ ਵੀਡੀਓ ਬਣਾਉਣ ਦਾ ਮੇਨ ਵਿਸ਼ਾ ਇਸ ਲਈ ਸੀਗਾ ਵੀ ਜੋ ਪਸ਼ੂਆਂ ਨੂੰ ਆਪਾਂ feeding ਕਰਦੇ ਹਾਂ, ਉਹ ਟੀ ਐਮ ਆਰ ਕਰਕੇ, ਟੋਟਲ ਮਿਕਸ ਰਾਸ਼ਨ ਜਿਸ ਨੂੰ ਕਿਹਾ ਜਾਂਦਾ, ਵੱਡੇ ਫਾਰਮਾਂ ਵਿੱਚ ਇਸ ਟੈਕਨੀਕ ਨੂੰ ਅਪਣਾਇਆ ਜਾਂਦਾ ਤੇ ਪਸ਼ੂਆਂ ਦੇ ਬੈਟਰ ਬੀ ਸੀ ਐਸ ਲਈ ਇਹ ਤਕਨੀਕ ਅਪਣਾਈ ਜਾਂਦੀ ਆ। ਤੇ ਜਿਹੜੀ ਵੀ ਆਪਾਂ feeding ਦਿੰਦੇ, ਉਸ ਦੀ ਪਸ਼ੂਆਂ ਦੇ ਵਿੱਚ ਪ੍ਰੋਪਰ ਯੂਟੀਲਾਈਜੇਸ਼ਨ ਹੁੰਦੀ ਆ ਅਤੇ ਆਪਾਂ ਨੂੰ ਚੰਗੇ ਰਿਜ਼ਲਟ ਮਿਲ ਦੇਖਣ ਨੂੰ ਮਿਲਦੇ ਆ। ਜੇ ਆਪਾਂ ਗੱਲ ਕਰੀਏ T M R total mix ration ਦੇ ਵਿੱਚ, ਪਹਿਲਾਂ ਆਪਾਂ ਗੱਲ ਹੀ ਕਰ ਲਈਏ ਵੀ ਜਿਹੜਾ ਆਪਾਂ ਪਸ਼ੂ ਨੂੰ ਟੋਟਲ ਜੋ ਰਾਸ਼ਨ ਦੇਣਾ, ਉਹ ਟੋ ਪਸ਼ੂ ਨੂੰ ਪ੍ਰੋਪਰ ਮਿਕਸ ਕਰਕੇ ਦੇਣਾ ਆਪਾਂ। ਉਸ ਦੇ ਵਿੱਚ ਆਪਾਂ ਕੋਈ ਵੀ ਫੀਡ ਦਿੰਦੇ ਆ, ਹਰਾ ਚਾਰਾ ਦਿੰਦੇ ਆ, ਤੂੜੀ ਜਿੰਨੀ ਜਿੰਨੀ ਮਾਤਰਾ 'ਚ ਆਪਾਂ ਦੇਣਾ ਚਾਹੁੰਦੇ ਆ, ਕੋਈ ਵੀ ਮਿਨਰਲ ਮਿਕਸਚਰ, ਕੋਈ ਵੀ ਅਦਰ ਪ੍ਰੋਡਕਟ ਆਪਾਂ ਜੋ ਐਡ ਕਰਨ, ਉਹ ਪਸ਼ੂ ਨੂੰ ਇੱਕ ਹੀ ਪਸ਼ੂ ਨੂੰ ਦੇਣੀ, ਉਹ ਇੱਕੇ ਥਾਂ ਹੀ ਮਿਕਸ ਕਰਕੇ ਪਸ਼ੂ ਨੂੰ ਆਪਾਂ ਦੇਣੀ ਆ। ਜਦੋਂ ਪਸ਼ੂ ਉਸ ਨੂੰ ਮਿਕਸ ਕੀਤੀ ਗਈ ਚੀਜ਼ ਨੂੰ ਖਾਊਗਾ ਅਤੇ ਉਹਦਾ ਪ੍ਰੋਪਰ ਯੂਟੀਲਾਈਜੇਸ਼ਨ ਹੋਊਗਾ, ਜਿਹਦੇ ਕਰਕੇ ਉਹਨਾਂ ਦੇ ਬੀ ਸੀ ਐਸ ਦੇ ਵਿੱਚ ਕਾਫੀ ਜ਼ਿਆਦਾ ਇੰਪਰੂਵਮੈਂਟ ਹੁੰਦੀ ਆ। ਅਤੇ ਦੂਸਰੀ ਗੱਲ ਇਹ, ਜਿਹੜਾ ਸਭ ਤੋਂ ਵੱਧ ਅਤੇ ਮੇਨ ਬੈਨੀਫਿਟ ਇਹ ਵੀ ਪਸ਼ੂਆਂ ਦੇ ਵਿੱਚ ਐਸੀਡਿਟੀ ਦੀ ਸਮੱਸਿਆ ਨਹੀਂ ਆਉਂਦੀ। ਫੋਰ ਐਗਜ਼ਾਮਪਲ ਆਪਾਂ ਗੱਲ ਕਰੀਏ, ਜੇ ਆਪਾਂ ਪਸ਼ੂ ਨੂੰ ਸਿੰਪਲੀ ਲੇਟੀ ਜਾਂ ਕੋਈ ਵੀ ਫੀਡ ਰਲਾਏ ਗਏ ਪੱਠਿਆਂ ਦੇ ਉੱਪਰ ਸਿੱਧੀ ਸਿੱਟ ਦਿੰਦੇ ਹਾਂ, ਤਾਂ ਉਸ ਦੇ ਨਾਲ ਐਸੀਡਿਟੀ ਦੀ ਸਮੱਸਿਆ ਆਉਣ ਦੇ ਚਾਂਸ ਵੱਧ ਜਾਂਦੇ ਆ। ਉਸ ਦੇ ਲਈ ਜਿਹੜੇ ਰਿਜ਼ਲਟ ਆਉਂਦੇ, ਆਪਾਂ ਜੇ ਗੱਲ ਕਰੀਏ ਪਸ਼ੂਆਂ ਦੇ ਗੋਬਰ ਦੇ ਵਿੱਚ ਜੋ ਜਾਲਾ ਆਉਂਦਾ, ਉਸਦਾ ਮੇਨ ਰੀਜ਼ਨ ਇਹੀ ਹੁੰਦਾ, ਜੇਕਰ ਆਪਾਂ ਟੀ ਐਮ ਆਰ ਕਰਕੇ ਪਸ਼ੂ ਨੂੰ ਕੋਈ ਵੀ feeding ਦਿੰਦੇ ਹਾਂ ਤਾਂ ਜਿਹੜੀ ਉਸਦੀ ਗੋਬਰ ਦੀ ਪਸ਼ੂ ਦੀ ਸਟੇਜ ਹੁੰਦੀ, ਉਹ ਵੀ ਸਹੀ ਰਹਿੰਦੀ ਆ, ਜਿੱਥੋਂ ਤੱਕ ਆਪਾਂ ਫਾਈਂਡ ਆਊਟ ਕੀਤਾ। ਬਾਕੀ ਦੂਸਰੀ ਗੱਲ, ਆਪਾਂ ਹੁਣ ਜਿਸ ਤਰ੍ਹਾਂ ਟੀ ਐਮ ਆਰ ਕਰਕੇ ਪਸ਼ੂ ਨੂੰ ਦਿੰਦੇ, ਉਹ ਵੀ ਆਪਾਂ ਚਲੋ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਹੀ ਦਿੰਦੇ ਹਾਂ ਸੋਚਾ ਸੱਜਣਾਂ ਨੂੰ। ਲਓ ਵੀ ਸੱਜਣੋ, ਇਸ ਤਰ੍ਹਾਂ ਵੇਖ ਲਓ, ਆਪਣੀ ਵੀਰਾ ਇਹ ਫੀਡ ਖਾ ਰਹੀ ਆ, ਵਿੱਚ ਇਹਦੇ ਹਰਾ ਮਿਕਸ ਕੀਤਾ ਹੋਇਆ ਤੇ ਜਿਹੜੀ ਫੀਡ ਇਸ ਨੇ ਖਾਣੀ ਉਹ ਇਸ ਨੂੰ ਤੂੜੀ ਦੇ ਵਿੱਚ ਪ੍ਰੋਪਰ ਝੱਸ ਕੇ ਦਿੱਤਾ ਹੋਇਆ। ਤੇ ਜੋ ਵੀ ਇਸ ਨੂੰ ਪਾਊਡਰ ਫਾਰਮ ਦੇ ਵਿੱਚ ਆਪਾਂ ਚੀਜ਼ਾਂ ਐਡ ਕਰਦੇ ਹਾਂ, ਉਹ ਸਾਰਾ ਕੁਝ ਇਸ ਨੂੰ ਆਪਾਂ ਇਸੇ ਤਰ੍ਹਾਂ ਹੀ ਮਿਕਸ ਕਰਕੇ ਦੇਣਾ। ਤੇ ਇੱਧਰ ਆ ਗਈ ਜੀ ਆਪਣੀ ਬਰਕਤ, ਇਹ ਵੀ ਤੁਸੀਂ ਦੇਖ ਸਕਦੇ ਹੋ। ਹੱਟ ਪੁੱਤ, ਇਹ ਥੋੜ੍ਹਾ ਜਿਹਾ ਜੇ ਖਾਣ ਦੇ ਵਿੱਚ ਹਿਚਕਚਾਉਂਦੀ ਆ। ਦਾਣਾ ਜਿਹੜਾ ਤੁਸੀਂ ਵੇਖ ਸਕਦੇ ਹੋ, ਜਿਹੜੇ ਤੂੜੀ ਦੇ ਇੱਕ ਇੱਕ ਕੰਨ ਤੇ ਲੱਗਿਆ ਹੋਇਆ ਪੂਰਾ। ਤੇ ਦੂਸਰੀ ਗੱਲ, ਹਰਾ ਚਾਰਾ ਵਿੱਚ ਮਿਕਸ ਕੀਤਾ ਆ ਤੇ ਜਿਹੜਾ ਇਸ ਨੂੰ ਆਪਾਂ ਪਾਊਡਰ ਦਿੰਦੇ, ਉਹ ਵੀ ਇਹਦੇ ਵਿੱਚ ਹੀ ਮਿਕਸ ਕੀਤਾ ਹੈ। ਹੁਣ ਖਾਊਗੀ ਇਸ ਨੂੰ।
ਇਸ ਦੇ ਨਾਲ ਜੋ ਇਸ ਦੀ B C S ਦੇ ਵਿੱਚ ਕਾਫੀ ਜ਼ਿਆਦਾ ਇੰਪਰੂਵਮੈਂਟ ਹੋਊਗੀ, ਬਾਡੀ ਕੰਡੀਸ਼ਨ ਸਕੋਰ ਜਿਸ ਨੂੰ ਕਿਹਾ ਜਾਂਦਾ। ਇਹ ਆਪਣਾ ਵੀਡੀਓ ਬਣਾਉਣ ਦਾ ਮੇਨ ਮਕਸਦ ਇਹੀ ਸੱਜਣੋ ਵੀ ਜਿਹੜੇ ਸੱਜਣ ਕਹਿੰਦੇ ਵੀ ਆਪਾਂ ਨੂੰ feeding ਦਾ ਪਸ਼ੂਆਂ ਦੇ ਵਿੱਚ ਰਿਜ਼ਲਟ ਨਹੀਂ ਮਿਲਦਾ, ਪਸ਼ੂਆਂ ਨੂੰ feeding ਆਪਾਂ ਪੂਰੀ ਦਿੰਦੇ ਹਾਂ, ਉਸ ਦੇ ਵਿੱਚ ਮੇਨ ਰੀਜ਼ਨ ਇਹੀ ਹੁੰਦਾ ਵੀ ਆਪਾਂ ਜਿਹੜੀ feeding ਆ ਪਸ਼ੂ ਨੂੰ ਕਿਸ ਤਰ੍ਹਾਂ ਦਿੰਦੇ ਹਾਂ, ਇਹ ਵੀ ਬਹੁਤ ਮੈਟਰ ਕਰਦਾ। ਬਾਕੀ ਇਹ ਛੋਟੀ ਜਿਹੀ ਵੀਡੀਓ ਆਪਣੀ ਕਿਸ ਤਰ੍ਹਾਂ ਲੱਗੀ, ਇਹ ਵੀ ਕਮੈਂਟ ਕਰਕੇ ਦੱਸਣਾ ਜੀ। ਤੇ ਬਾਕੀ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ। ਹੁਣ ਆਪਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।